ਬਿਲਕੁਲ ਜੀ, ਇੱਕ ਬੁਲਟ ਮੋਟਰਸਾਈਕਲ ਤੇ ਸਵਾਰ ਚਾਰ ਸਵਾਰੀਆਂ ਦੀ ਵੀਡੀਓ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ludhiana ਟ੍ਰੈਫਿਕ ਪੁਲਿਸ ਨੇ ਹਰਕਤ ਵਿੱਚ ਆ ਕੇ ਉਸ ਬੁਲਟ ਮੋਟਰਸਾਈਕਲ ਦਾ ਚਲਾਨ ਕੱਟ ਦਿੰਦੀ ਹੈ। ਦੱਸਦੀ ਹੈ ਕਿ ਜਾਣਕਾਰੀ ਦੇ ਅਨੁਸਾਰ ਇਹ ਵੀਡੀਓ ਟ੍ਰੈਫਿਕ ਜ਼ੋਨ 3 ਦੇ ਇੰਚਾਰਜ ਅਵਤਾਰ ਸਿੰਘ ਅਤੇ ਏਐਸਆਈ ਸੁਨੀਤਾ ਕੌਰ ਤੱਕ ਜਦੋਂ ਇਹ ਵੀਡੀਓ ਪਹੁੰਚਦੀ ਹੈ ਤਾਂ ਅਧਿਕਾਰੀਆਂ ਨੇ ਇਸ ਵੀਡੀਓ ਨੂੰ ਗੰਭੀਰਤਾ ਦੇ ਨਾਲ ਵੇਖਿਆ ਅਤੇ ਬੁਲਟ ਮੋਟਰਸਾਈਕਲ ਦਾ ਜਿਹੜਾ ਨੰਬਰ ਸੀ ਉਸ ਨੂੰ ਟਰੇਸ ਕਰਕੇ ਮਾਲਕ ਤੱਕ ਟ੍ਰੈਫਿਕ ਪੁਲਿਸ ਪਹੁੰਚਦੀ ਹੈ, ਜਿਸ ਤੋਂ ਬਾਅਦ ਮਾਲਕ ludhiana ਦੇ ਗਿੱਲ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਉਸ ਮੋਟਰਸਾਈਕਲ ਦਾ ਚਲਾਨ ਕੱਟ ਕੇ ਮਾਲਕ ਦੇ ਹੱਥ ਫੜਾ ਦਿੱਤਾ।
ਭਾਜੀ ਧੱਕਾ, ਇਹ ਧੱਕਾ ਭਾਜੀ। ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ। ਭਾਜੀ ਧੱਕਾ ਕਰੀ ਜਾਂਦੇ ਆ।
ਟ੍ਰੈਫਿਕ ਨਿਯਮਾਂ ਦੀ ludhiana ਦੀਆਂ ਸੜਕਾਂ ਤੇ ਉਡਾਈਆਂ ਜਾ ਰਹੀਆਂ ਨੇ ਧੱਜੀਆਂ। ਬਿਲਕੁਲ ਜੀ, ਇੱਕ ਬੁਲਟ ਮੋਟਰਸਾਈਕਲ ਤੇ ਸਵਾਰ ਚਾਰ ਸਵਾਰੀਆਂ ਦੀ ਵੀਡੀਓ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ludhiana ਟ੍ਰੈਫਿਕ ਪੁਲਿਸ ਨੇ ਹਰਕਤ ਵਿੱਚ ਆ ਕੇ ਉਸ ਬੁਲਟ ਮੋਟਰਸਾਈਕਲ ਦਾ ਚਲਾਨ ਕੱਟ ਦਿੰਦੀ ਹੈ। ਦੱਸਦੀ ਹੈ ਕਿ ਜਾਣਕਾਰੀ ਦੇ ਅਨੁਸਾਰ ਇਹ ਵੀਡੀਓ ਟ੍ਰੈਫਿਕ ਜ਼ੋਨ 3 ਦੇ ਇੰਚਾਰਜ ਅਵਤਾਰ ਸਿੰਘ ਅਤੇ ਏਐਸਆਈ ਸੁਨੀਤਾ ਕੌਰ ਤੱਕ ਜਦੋਂ ਇਹ ਵੀਡੀਓ ਪਹੁੰਚਦੀ ਹੈ ਤਾਂ ਅਧਿਕਾਰੀਆਂ ਨੇ ਇਸ ਵੀਡੀਓ ਨੂੰ ਗੰਭੀਰਤਾ ਦੇ ਨਾਲ ਵੇਖਿਆ ਅਤੇ ਬੁਲਟ ਮੋਟਰਸਾਈਕਲ ਦਾ ਜਿਹੜਾ ਨੰਬਰ ਸੀ ਉਸ ਨੂੰ ਟਰੇਸ ਕਰਕੇ ਮਾਲਕ ਤੱਕ ਟ੍ਰੈਫਿਕ ਪੁਲਿਸ ਪਹੁੰਚਦੀ ਹੈ, ਜਿਸ ਤੋਂ ਬਾਅਦ ਮਾਲਕ ludhiana ਦੇ ਗਿੱਲ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਉਸ ਮੋਟਰਸਾਈਕਲ ਦਾ ਚਲਾਨ ਕੱਟ ਕੇ ਮਾਲਕ ਦੇ ਹੱਥ ਫੜਾ ਦਿੱਤਾ।
ਭਾਜੀ ਧੱਕਾ, ਇਹ ਧੱਕਾ ਭਾਜੀ। ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ। ਭਾਜੀ ਧੱਕਾ ਕਰੀ ਜਾਂਦੇ ਆ।
ਟ੍ਰੈਫਿਕ ਨਿਯਮਾਂ ਦੀ ludhiana ਦੀਆਂ ਸੜਕਾਂ ਤੇ ਉਡਾਈਆਂ ਜਾ ਰਹੀਆਂ ਨੇ ਧੱਜੀਆਂ। ਬਿਲਕੁਲ ਜੀ, ਇੱਕ ਬੁਲਟ ਮੋਟਰਸਾਈਕਲ ਤੇ ਸਵਾਰ ਚਾਰ ਸਵਾਰੀਆਂ ਦੀ ਵੀਡੀਓ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ludhiana ਟ੍ਰੈਫਿਕ ਪੁਲਿਸ ਨੇ ਹਰਕਤ ਵਿੱਚ ਆ ਕੇ ਉਸ ਬੁਲਟ ਮੋਟਰਸਾਈਕਲ ਦਾ ਚਲਾਨ ਕੱਟ ਦਿੰਦੀ ਹੈ। ਦੱਸਦੀ ਹੈ ਕਿ ਜਾਣਕਾਰੀ ਦੇ ਅਨੁਸਾਰ ਇਹ ਵੀਡੀਓ ਟ੍ਰੈਫਿਕ ਜ਼ੋਨ 3 ਦੇ ਇੰਚਾਰਜ ਅਵਤਾਰ ਸਿੰਘ ਅਤੇ ਏਐਸਆਈ ਸੁਨੀਤਾ ਕੌਰ ਤੱਕ ਜਦੋਂ ਇਹ ਵੀਡੀਓ ਪਹੁੰਚਦੀ ਹੈ ਤਾਂ ਅਧਿਕਾਰੀਆਂ ਨੇ ਇਸ ਵੀਡੀਓ ਨੂੰ ਗੰਭੀਰਤਾ ਦੇ ਨਾਲ ਵੇਖਿਆ ਅਤੇ ਬੁਲਟ ਮੋਟਰਸਾਈਕਲ ਦਾ ਜਿਹੜਾ ਨੰਬਰ ਸੀ ਉਸ ਨੂੰ ਟਰੇਸ ਕਰਕੇ ਮਾਲਕ ਤੱਕ ਟ੍ਰੈਫਿਕ ਪੁਲਿਸ ਪਹੁੰਚਦੀ ਹੈ, ਜਿਸ ਤੋਂ ਬਾਅਦ ਮਾਲਕ ludhiana ਦੇ ਗਿੱਲ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਉਸ ਮੋਟਰਸਾਈਕਲ ਦਾ ਚਲਾਨ ਕੱਟ ਕੇ ਮਾਲਕ ਦੇ ਹੱਥ ਫੜਾ ਦਿੱਤਾ।
ਭਾਜੀ ਧੱਕਾ, ਇਹ ਧੱਕਾ ਭਾਜੀ। ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ। ਭਾਰੀ ਧੱਕਾ ਕਰੀ ਜਾਂਦੇ ਆ।
ਟ੍ਰੈਫਿਕ ਨਿਯਮਾਂ ਦੀ ludhiana ਦੀਆਂ ਸੜਕਾਂ ਤੇ ਉਡਾਈਆਂ ਜਾ ਰਹੀਆਂ ਨੇ ਧੱਜੀਆਂ। ਬਿਲਕੁਲ ਜੀ, ਇੱਕ ਬੁਲਟ ਮੋਟਰਸਾਈਕਲ ਤੇ ਸਵਾਰ ਚਾਰ ਸਵਾਰੀਆਂ ਦੀ ਵੀਡੀਓ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ludhiana ਟ੍ਰੈਫਿਕ ਪੁਲਿਸ ਨੇ ਹਰਕਤ ਵਿੱਚ ਆ ਕੇ ਉਸ ਬੁਲਟ ਮੋਟਰਸਾਈਕਲ ਦਾ ਚਲਾਨ ਕੱਟ ਦਿੰਦੀ ਹੈ। ਦੱਸਦੀ ਹੈ ਕਿ ਜਾਣਕਾਰੀ ਦੇ ਅਨੁਸਾਰ ਇਹ ਵੀਡੀਓ ਟ੍ਰੈਫਿਕ ਜ਼ੋਨ 3 ਦੇ ਇੰਚਾਰਜ ਅਵਤਾਰ ਸਿੰਘ ਅਤੇ ਏਐਸਆਈ ਸੁਨੀਤਾ ਕੌਰ ਤੱਕ ਜਦੋਂ ਇਹ ਵੀਡੀਓ ਪਹੁੰਚਦੀ ਹੈ ਤਾਂ ਅਧਿਕਾਰੀਆਂ ਨੇ ਇਸ ਵੀਡੀਓ ਨੂੰ ਗੰਭੀਰਤਾ ਦੇ ਨਾਲ ਵੇਖਿਆ ਅਤੇ ਬੁਲਟ ਮੋਟਰਸਾਈਕਲ ਦਾ ਜਿਹੜਾ ਨੰਬਰ ਸੀ ਉਸ ਨੂੰ ਟਰੇਸ ਕਰਕੇ ਮਾਲਕ ਤੱਕ ਟ੍ਰੈਫਿਕ ਪੁਲਿਸ ਪਹੁੰਚਦੀ ਹੈ, ਜਿਸ ਤੋਂ ਬਾਅਦ ਮਾਲਕ ludhiana ਦੇ ਗਿੱਲ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਉਸ ਮੋਟਰਸਾਈਕਲ ਦਾ ਚਲਾਨ ਕੱਟ ਕੇ ਮਾਲਕ ਦੇ ਹੱਥ ਫੜਾ ਦਿੱਤਾ।
ਭਾਜੀ ਧੱਕਾ, ਇਹ ਧੱਕਾ ਭਾਜੀ। ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ। ਭਾਰੀ ਧੱਕਾ ਕਰੀ ਜਾਂਦੇ ਆ।
ਟ੍ਰੈਫਿਕ ਨਿਯਮਾਂ ਦੀ ludhiana ਦੀਆਂ ਸੜਕਾਂ ਤੇ ਉਡਾਈਆਂ ਜਾ ਰਹੀਆਂ ਨੇ ਧੱਜੀਆਂ। ਬਿਲਕੁਲ ਜੀ, ਇੱਕ ਬੁਲਟ ਮੋਟਰਸਾਈਕਲ ਤੇ ਸਵਾਰ ਚਾਰ ਸਵਾਰੀਆਂ ਦੀ ਵੀਡੀਓ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ludhiana ਟ੍ਰੈਫਿਕ ਪੁਲਿਸ ਨੇ ਹਰਕਤ ਵਿੱਚ ਆ ਕੇ ਉਸ ਬੁਲਟ ਮੋਟਰਸਾਈਕਲ ਦਾ ਚਲਾਨ ਕੱਟ ਦਿੰਦੀ ਹੈ। ਦੱਸਦੀ ਹੈ ਕਿ ਜਾਣਕਾਰੀ ਦੇ ਅਨੁਸਾਰ ਇਹ ਵੀਡੀਓ ਟ੍ਰੈਫਿਕ ਜ਼ੋਨ 3 ਦੇ ਇੰਚਾਰਜ ਅਵਤਾਰ ਸਿੰਘ ਅਤੇ ਏਐਸਆਈ ਸੁਨੀਤਾ ਕੌਰ ਤੱਕ ਜਦੋਂ ਇਹ ਵੀਡੀਓ ਪਹੁੰਚਦੀ ਹੈ ਤਾਂ ਅਧਿਕਾਰੀਆਂ ਨੇ ਇਸ ਵੀਡੀਓ ਨੂੰ ਗੰਭੀਰਤਾ ਦੇ ਨਾਲ ਵੇਖਿਆ ਅਤੇ ਬੁਲਟ ਮੋਟਰਸਾਈਕਲ ਦਾ ਜਿਹੜਾ ਨੰਬਰ ਸੀ ਉਸ ਨੂੰ ਟਰੇਸ ਕਰਕੇ ਮਾਲਕ ਤੱਕ ਟ੍ਰੈਫਿਕ ਪੁਲਿਸ ਪਹੁੰਚਦੀ ਹੈ, ਜਿਸ ਤੋਂ ਬਾਅਦ ਮਾਲਕ ludhiana ਦੇ ਗਿੱਲ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਉਸ ਮੋਟਰਸਾਈਕਲ ਦਾ ਚਲਾਨ ਕੱਟ ਕੇ ਮਾਲਕ ਦੇ ਹੱਥ ਫੜਾ ਦਿੱਤਾ।
ਭਾਜੀ ਧੱਕਾ, ਇਹ ਧੱਕਾ ਭਾਜੀ। ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ। ਭਾਰੀ ਧੱਕਾ ਕਰੀ ਜਾਂਦੇ ਆ।
ਟ੍ਰੈਫਿਕ ਨਿਯਮਾਂ ਦੀ ludhiana ਦੀਆਂ ਸੜਕਾਂ ਤੇ ਉਡਾਈਆਂ ਜਾ ਰਹੀਆਂ ਨੇ ਧੱਜੀਆਂ। ਬਿਲਕੁਲ ਜੀ, ਇੱਕ ਬੁਲਟ ਮੋਟਰਸਾਈਕਲ ਤੇ ਸਵਾਰ ਚਾਰ ਸਵਾਰੀਆਂ ਦੀ ਵੀਡੀਓ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ludhiana ਟ੍ਰੈਫਿਕ ਪੁਲਿਸ ਨੇ ਹਰਕਤ ਵਿੱਚ ਆ ਕੇ ਉਸ ਬੁਲਟ ਮੋਟਰਸਾਈਕਲ ਦਾ ਚਲਾਨ ਕੱਟ ਦਿੰਦੀ ਹੈ। ਦੱਸਦੀ ਹੈ ਕਿ ਜਾਣਕਾਰੀ ਦੇ ਅਨੁਸਾਰ ਇਹ ਵੀਡੀਓ ਟ੍ਰੈਫਿਕ ਜ਼ੋਨ 3 ਦੇ ਇੰਚਾਰਜ ਅਵਤਾਰ ਸਿੰਘ ਅਤੇ ਏਐਸਆਈ ਸੁਨੀਤਾ ਕੌਰ ਤੱਕ ਜਦੋਂ ਇਹ ਵੀਡੀਓ ਪਹੁੰਚਦੀ ਹੈ ਤਾਂ ਅਧਿਕਾਰੀਆਂ ਨੇ ਇਸ ਵੀਡੀਓ ਨੂੰ ਗੰਭੀਰਤਾ ਦੇ ਨਾਲ ਵੇਖਿਆ ਅਤੇ ਬੁਲਟ ਮੋਟਰਸਾਈਕਲ ਦਾ ਜਿਹੜਾ ਨੰਬਰ ਸੀ, ਉਸ ਨੂੰ ਟਰੇਸ ਕਰਕੇ ਮਾਲਕ ਤੱਕ ਟ੍ਰੈਫਿਕ ਪੁਲਿਸ ਪਹੁੰਚਦੀ ਹੈ, ਜਿਸ ਤੋਂ ਬਾਅਦ ਮਾਲਕ ludhiana ਦੇ ਗਿੱਲ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਉਸ ਮੋਟਰਸਾਈਕਲ ਦਾ ਚਲਾਨ ਕੱਟ ਕੇ ਮਾਲਕ ਦੇ ਹੱਥ ਫੜਾ ਦਿੱਤਾ।
ਭਾਜੀ ਧੱਕਾ, ਇਹ ਧੱਕਾ ਭਾਜੀ। ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ। ਭਾਰੀ ਧੱਕਾ ਕਰੀ ਜਾਂਦੇ ਆ।
ਟ੍ਰੈਫਿਕ ਨਿਯਮਾਂ ਦੀ ludhiana ਦੀਆਂ ਸੜਕਾਂ ਤੇ ਉਡਾਈਆਂ ਜਾ ਰਹੀਆਂ ਨੇ ਧੱਜੀਆਂ। ਬਿਲਕੁਲ ਜੀ, ਇੱਕ ਬੁਲਟ ਮੋਟਰਸਾਈਕਲ ਤੇ ਸਵਾਰ ਚਾਰ ਸਵਾਰੀਆਂ ਦੀ ਵੀਡੀਓ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ludhiana ਟ੍ਰੈਫਿਕ ਪੁਲਿਸ ਨੇ ਹਰਕਤ ਵਿੱਚ ਆ ਕੇ ਉਸ ਬੁਲਟ ਮੋਟਰਸਾਈਕਲ ਦਾ ਚਲਾਨ ਕੱਟ ਦਿੰਦੀ ਹੈ। ਦੱਸਦੀ ਹੈ ਕਿ ਜਾਣਕਾਰੀ ਦੇ ਅਨੁਸਾਰ ਇਹ ਵੀਡੀਓ ਟ੍ਰੈਫਿਕ ਜ਼ੋਨ 3 ਦੇ ਇੰਚਾਰਜ ਅਵਤਾਰ ਸਿੰਘ ਅਤੇ ਏਐਸਆਈ ਸੁਨੀਤਾ ਕੌਰ ਤੱਕ ਜਦੋਂ ਇਹ ਵੀਡੀਓ ਪਹੁੰਚਦੀ ਹੈ ਤਾਂ ਅਧਿਕਾਰੀਆਂ ਨੇ ਇਸ ਵੀਡੀਓ ਨੂੰ ਗੰਭੀਰਤਾ ਦੇ ਨਾਲ ਵੇਖਿਆ ਅਤੇ ਬੁਲਟ ਮੋਟਰਸਾਈਕਲ ਦਾ ਜਿਹੜਾ ਨੰਬਰ ਸੀ, ਉਸ ਨੂੰ ਟਰੇਸ ਕਰਕੇ ਮਾਲਕ ਤੱਕ ਟ੍ਰੈਫਿਕ ਪੁਲਿਸ ਪਹੁੰਚਦੀ ਹੈ, ਜਿਸ ਤੋਂ ਬਾਅਦ ਮਾਲਕ ludhiana ਦੇ ਗਿੱਲ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਉਸ ਮੋਟਰਸਾਈਕਲ ਦਾ ਚਲਾਨ ਕੱਟ ਕੇ ਮਾਲਕ ਦੇ ਹੱਥ ਫੜਾ ਦਿੱਤਾ।
ਭਾਜੀ ਧੱਕਾ, ਇਹ ਧੱਕਾ ਭਾਜੀ। ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ। ਭਾਰੀ ਧੱਕਾ ਕਰੀ ਜਾਂਦੇ ਆ।
ਟ੍ਰੈਫਿਕ ਨਿਯਮਾਂ ਦੀ ludhiana ਦੀਆਂ ਸੜਕਾਂ ਤੇ ਉਡਾਈਆਂ ਜਾ ਰਹੀਆਂ ਨੇ ਧੱਜੀਆਂ। ਬਿਲਕੁਲ ਜੀ, ਇੱਕ ਬੁਲਟ ਮੋਟਰਸਾਈਕਲ ਤੇ ਸਵਾਰ ਚਾਰ ਸਵਾਰੀਆਂ ਦੀ ਵੀਡੀਓ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ludhiana ਟ੍ਰੈਫਿਕ ਪੁਲਿਸ ਨੇ ਹਰਕਤ ਵਿੱਚ ਆ ਕੇ ਉਸ ਬੁਲਟ ਮੋਟਰਸਾਈਕਲ ਦਾ ਚਲਾਨ ਕੱਟ ਦਿੰਦੀ ਹੈ। ਦੱਸਦੀ ਹੈ ਕਿ ਜਾਣਕਾਰੀ ਦੇ ਅਨੁਸਾਰ ਇਹ ਵੀਡੀਓ ਟ੍ਰੈਫਿਕ ਜ਼ੋਨ 3 ਦੇ ਇੰਚਾਰਜ ਅਵਤਾਰ ਸਿੰਘ ਅਤੇ ਏਐਸਆਈ ਸੁਨੀਤਾ ਕੌਰ ਤੱਕ ਜਦੋਂ ਇਹ ਵੀਡੀਓ ਪਹੁੰਚਦੀ ਹੈ ਤਾਂ ਅਧਿਕਾਰੀਆਂ ਨੇ ਇਸ ਵੀਡੀਓ ਨੂੰ ਗੰਭੀਰਤਾ ਦੇ ਨਾਲ ਵੇਖਿਆ ਅਤੇ ਬੁਲਟ ਮੋਟਰਸਾਈਕਲ ਦਾ ਜਿਹੜਾ ਨੰਬਰ ਸੀ, ਉਸ ਨੂੰ ਟਰੇਸ ਕਰਕੇ ਮਾਲਕ ਤੱਕ ਟ੍ਰੈਫਿਕ ਪੁਲਿਸ ਪਹੁੰਚਦੀ ਹੈ, ਜਿਸ ਤੋਂ ਬਾਅਦ ਮਾਲਕ ludhiana ਦੇ ਗਿੱਲ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਉਸ ਮੋਟਰਸਾਈਕਲ ਦਾ ਚਲਾਨ ਕੱਟ ਕੇ ਮਾਲਕ ਦੇ ਹੱਥ ਫੜਾ ਦਿੱਤਾ।
ਭਾਜੀ ਧੱਕਾ, ਫੇਰ ਧੱਕਾ ਭਾਜੀ। ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ। ਭਾਰੀ ਧੱਕਾ ਕਰੀ ਜਾਂਦੇ ਆ।
ਟ੍ਰੈਫਿਕ ਨਿਯਮਾਂ ਦੀ ludhiana ਦੀਆਂ ਸੜਕਾਂ ਤੇ ਉਡਾਈਆਂ ਜਾ ਰਹੀਆਂ ਨੇ ਧੱਜੀਆਂ। ਬਿਲਕੁਲ ਜੀ, ਇੱਕ ਬੁਲਟ ਮੋਟਰਸਾਈਕਲ ਤੇ ਸਵਾਰ ਚਾਰ ਸਵਾਰੀਆਂ ਦੀ ਵੀਡੀਓ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ludhiana ਟ੍ਰੈਫਿਕ ਪੁਲਿਸ ਨੇ ਹਰਕਤ ਵਿੱਚ ਆ ਕੇ ਉਸ ਬੁਲਟ ਮੋਟਰਸਾਈਕਲ ਦਾ ਚਲਾਨ ਕੱਟ ਦਿੰਦੀ ਹੈ। ਦੱਸਦੀ ਹੈ ਕਿ ਜਾਣਕਾਰੀ ਦੇ ਅਨੁਸਾਰ ਇਹ ਵੀਡੀਓ ਟ੍ਰੈਫਿਕ ਜ਼ੋਨ 3 ਦੇ ਇੰਚਾਰਜ ਅਵਤਾਰ ਸਿੰਘ ਅਤੇ ਏਐਸਆਈ ਸੁਨੀਤਾ ਕੌਰ ਤੱਕ ਜਦੋਂ ਇਹ ਵੀਡੀਓ ਪਹੁੰਚਦੀ ਹੈ ਤਾਂ ਅਧਿਕਾਰੀਆਂ ਨੇ ਇਸ ਵੀਡੀਓ ਨੂੰ ਗੰਭੀਰਤਾ ਦੇ ਨਾਲ ਵੇਖਿਆ ਅਤੇ ਬੁਲਟ ਮੋਟਰਸਾਈਕਲ ਦਾ ਜਿਹੜਾ ਨੰਬਰ ਸੀ ਉਸ ਨੂੰ ਟਰੇਸ ਕਰਕੇ ਮਾਲਕ ਤੱਕ ਟ੍ਰੈਫਿਕ ਪੁਲਿਸ ਪਹੁੰਚਦੀ ਹੈ, ਜਿਸ ਤੋਂ ਬਾਅਦ ਮਾਲਕ ludhiana ਦੇ ਗਿੱਲ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਉਸ ਮੋਟਰਸਾਈਕਲ ਦਾ ਚਲਾਨ ਕੱਟ ਕੇ ਮਾਲਕ ਦੇ ਹੱਥ ਫੜਾ ਦਿੱਤਾ।
ਭਾਜੀ ਧੱਕਾ, ਫੇਰ ਧੱਕਾ ਭਾਜੀ। ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ। ਭਾਰੀ ਧੱਕਾ ਕਰੀ ਜਾਂਦੇ ਆ।
ਟ੍ਰੈਫਿਕ ਨਿਯਮਾਂ ਦੀ ludhiana ਦੀਆਂ ਸੜਕਾਂ ਤੇ ਉਡਾਈਆਂ ਜਾ ਰਹੀਆਂ ਨੇ ਧੱਜੀਆਂ। ਬਿਲਕੁਲ ਜੀ, ਇੱਕ ਬੁਲਟ ਮੋਟਰਸਾਈਕਲ ਤੇ ਸਵਾਰ ਚਾਰ ਸਵਾਰੀਆਂ ਦੀ ਵੀਡੀਓ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ludhiana ਟ੍ਰੈਫਿਕ ਪੁਲਿਸ ਨੇ ਹਰਕਤ ਵਿੱਚ ਆ ਕੇ ਉਸ ਬੁਲਟ ਮੋਟਰਸਾਈਕਲ ਦਾ ਚਲਾਨ ਕੱਟ ਦਿੰਦੀ ਹੈ। ਦੱਸਦੀ ਹੈ ਕਿ ਜਾਣਕਾਰੀ ਦੇ ਅਨੁਸਾਰ ਇਹ ਵੀਡੀਓ ਟ੍ਰੈਫਿਕ ਜ਼ੋਨ 3 ਦੇ ਇੰਚਾਰਜ ਅਵਤਾਰ ਸਿੰਘ ਅਤੇ ਏਐਸਆਈ ਸੁਨੀਤਾ ਕੌਰ ਤੱਕ ਜਦੋਂ ਇਹ ਵੀਡੀਓ ਪਹੁੰਚਦੀ ਹੈ ਤਾਂ ਅਧਿਕਾਰੀਆਂ ਨੇ ਇਸ ਵੀਡੀਓ ਨੂੰ ਗੰਭੀਰਤਾ ਦੇ ਨਾਲ ਵੇਖਿਆ ਅਤੇ ਬੁਲਟ ਮੋਟਰਸਾਈਕਲ ਦਾ ਜਿਹੜਾ ਨੰਬਰ ਸੀ ਉਸ ਨੂੰ ਟਰੇਸ ਕਰਕੇ ਮਾਲਕ ਤੱਕ ਟ੍ਰੈਫਿਕ ਪੁਲਿਸ ਪਹੁੰਚਦੀ ਹੈ, ਜਿਸ ਤੋਂ ਬਾਅਦ ਮਾਲਕ ludhiana ਦੇ ਗਿੱਲ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਉਸ ਮੋਟਰਸਾਈਕਲ ਦਾ ਚਲਾਨ ਕੱਟ ਕੇ ਮਾਲਕ ਦੇ ਹੱਥ ਫੜਾ ਦਿੱਤਾ।
ਭਾਜੀ ਧੱਕਾ, ਫੇਰ ਧੱਕਾ ਭਾਜੀ। ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ। ਭਾਰੀ ਧੱਕਾ ਕਰੀ ਜਾਂਦੇ ਆ।
ਟ੍ਰੈਫਿਕ ਨਿਯਮਾਂ ਦੀ ludhiana ਦੀਆਂ ਸੜਕਾਂ ਤੇ ਉਡਾਈਆਂ ਜਾ ਰਹੀਆਂ ਨੇ ਧੱਜੀਆਂ। ਬਿਲਕੁਲ ਜੀ, ਇੱਕ ਬੁਲਟ ਮੋਟਰਸਾਈਕਲ ਤੇ ਸਵਾਰ ਚਾਰ ਸਵਾਰੀਆਂ ਦੀ ਵੀਡੀਓ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ludhiana ਟ੍ਰੈਫਿਕ ਪੁਲਿਸ ਨੇ ਹਰਕਤ ਵਿੱਚ ਆ ਕੇ ਉਸ ਬੁਲਟ ਮੋਟਰਸਾਈਕਲ ਦਾ ਚਲਾਨ ਕੱਟ ਦਿੰਦੀ ਹੈ। ਦੱਸਦੀ ਹੈ ਕਿ ਜਾਣਕਾਰੀ ਦੇ ਅਨੁਸਾਰ ਇਹ ਵੀਡੀਓ ਟ੍ਰੈਫਿਕ ਜ਼ੋਨ 3 ਦੇ ਇੰਚਾਰਜ ਅਵਤਾਰ ਸਿੰਘ ਅਤੇ ਏਐਸਆਈ ਸੁਨੀਤਾ ਕੌਰ ਤੱਕ ਜਦੋਂ ਇਹ ਵੀਡੀਓ ਪਹੁੰਚਦੀ ਹੈ ਤਾਂ ਅਧਿਕਾਰੀਆਂ ਨੇ ਇਸ ਵੀਡੀਓ ਨੂੰ ਗੰਭੀਰਤਾ ਦੇ ਨਾਲ ਵੇਖਿਆ ਅਤੇ ਬੁਲਟ ਮੋਟਰਸਾਈਕਲ ਦਾ ਜਿਹੜਾ ਨੰਬਰ ਸੀ, ਉਸ ਨੂੰ ਟਰੇਸ ਕਰਕੇ ਮਾਲਕ ਤੱਕ ਟ੍ਰੈਫਿਕ ਪੁਲਿਸ ਪਹੁੰਚਦੀ ਹੈ, ਜਿਸ ਤੋਂ ਬਾਅਦ ਮਾਲਕ ludhiana ਦੇ ਗਿੱਲ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਉਸ ਮੋਟਰਸਾਈਕਲ ਦਾ ਚਲਾਨ ਕੱਟ ਕੇ ਮਾਲਕ ਦੇ ਹੱਥ ਫੜਾ ਦਿੱਤਾ।
ਭਾਜੀ ਧੱਕਾ, ਫੇਰ ਧੱਕਾ ਭਾਜੀ। ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ। ਭਾਰੀ ਧੱਕਾ ਕਰੀ ਜਾਂਦੇ ਆ।
ਟ੍ਰੈਫਿਕ ਨਿਯਮਾਂ ਦੀ ludhiana ਦੀਆਂ ਸੜਕਾਂ ਤੇ ਉਡਾਈਆਂ ਜਾ ਰਹੀਆਂ ਨੇ ਧੱਜੀਆਂ। ਬਿਲਕੁਲ ਜੀ, ਇੱਕ ਬੁਲਟ ਮੋਟਰਸਾਈਕਲ ਤੇ ਸਵਾਰ ਚਾਰ ਸਵਾਰੀਆਂ ਦੀ ਵੀਡੀਓ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ludhiana traffic police ਨੇ ਹਰਕਤ ਵਿੱਚ ਆ ਕੇ ਉਸ ਬੁਲਟ ਮੋਟਰਸਾਈਕਲ ਦਾ ਚਲਾਨ ਕੱਟ ਦਿੰਦੀ ਹੈ। ਦੱਸਦੀ ਹੈ ਕਿ ਜਾਣਕਾਰੀ ਦੇ ਅਨੁਸਾਰ ਇਹ ਵੀਡੀਓ ਟ੍ਰੈਫਿਕ ਜ਼ੋਨ 3 ਦੇ ਇੰਚਾਰਜ ਅਵਤਾਰ ਸਿੰਘ ਅਤੇ ਏਐਸਆਈ ਸੁਨੀਤਾ ਕੌਰ ਤੱਕ ਜਦੋਂ ਇਹ ਵੀਡੀਓ ਪਹੁੰਚਦੀ ਹੈ ਤਾਂ ਅਧਿਕਾਰੀਆਂ ਨੇ ਇਸ ਵੀਡੀਓ ਨੂੰ ਗੰਭੀਰਤਾ ਦੇ ਨਾਲ ਵੇਖਿਆ ਅਤੇ ਬੁਲਟ ਮੋਟਰਸਾਈਕਲ ਦਾ ਜਿਹੜਾ ਨੰਬਰ ਸੀ, ਉਸ ਨੂੰ ਟਰੇਸ ਕਰਕੇ ਮਾਲਕ ਤੱਕ ਟ੍ਰੈਫਿਕ ਪੁਲਿਸ ਪਹੁੰਚਦੀ ਹੈ, ਜਿਸ ਤੋਂ ਬਾਅਦ ਮਾਲਕ ludhiana ਦੇ ਗਿੱਲ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਉਸ ਮੋਟਰਸਾਈਕਲ ਦਾ ਚਲਾਨ ਕੱਟ ਕੇ ਮਾਲਕ ਦੇ ਹੱਥ ਫੜਾ ਦਿੱਤਾ।
ਭਾਜੀ ਧੱਕਾ, ਫੇਰ ਧੱਕਾ ਭਾਜੀ। ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ। ਭਾਰੀ ਧੱਕਾ ਕਰੀ ਜਾਂਦੇ ਆ।
ਟ੍ਰੈਫਿਕ ਨਿਯਮਾਂ ਦੀ ludhiana ਦੀਆਂ ਸੜਕਾਂ ਤੇ ਉਡਾਈਆਂ ਜਾ ਰਹੀਆਂ ਨੇ ਧੱਜੀਆਂ। ਬਿਲਕੁਲ ਜੀ, ਇੱਕ ਬੁਲਟ ਮੋਟਰਸਾਈਕਲ ਤੇ ਸਵਾਰ ਚਾਰ ਸਵਾਰੀਆਂ ਦੀ ਵੀਡੀਓ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ludhiana traffic police ਨੇ ਹਰਕਤ ਵਿੱਚ ਆ ਕੇ ਉਸ ਬੁਲਟ ਮੋਟਰਸਾਈਕਲ ਦਾ ਚਲਾਨ ਕੱਟ ਦਿੰਦੀ ਹੈ। ਦੱਸਦੀ ਹੈ ਕਿ ਜਾਣਕਾਰੀ ਦੇ ਅਨੁਸਾਰ ਇਹ ਵੀਡੀਓ ਟ੍ਰੈਫਿਕ ਜ਼ੋਨ 3 ਦੇ ਇੰਚਾਰਜ ਅਵਤਾਰ ਸਿੰਘ ਅਤੇ ਏਐਸਆਈ ਸੁਨੀਤਾ ਕੌਰ ਤੱਕ ਜਦੋਂ ਇਹ ਵੀਡੀਓ ਪਹੁੰਚਦੀ ਹੈ ਤਾਂ ਅਧਿਕਾਰੀਆਂ ਨੇ ਇਸ ਵੀਡੀਓ ਨੂੰ ਗੰਭੀਰਤਾ ਦੇ ਨਾਲ ਵੇਖਿਆ ਅਤੇ ਬੁਲਟ ਮੋਟਰਸਾਈਕਲ ਦਾ ਜਿਹੜਾ ਨੰਬਰ ਸੀ, ਉਸ ਨੂੰ ਟਰੇਸ ਕਰਕੇ ਮਾਲਕ ਤੱਕ ਟ੍ਰੈਫਿਕ ਪੁਲਿਸ ਪਹੁੰਚਦੀ ਹੈ, ਜਿਸ ਤੋਂ ਬਾਅਦ ਮਾਲਕ ludhiana ਦੇ ਗਿੱਲ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਉਸ ਮੋਟਰਸਾਈਕਲ ਦਾ ਚਲਾਨ ਕੱਟ ਕੇ ਮਾਲਕ ਦੇ ਹੱਥ ਫੜਾ ਦਿੱਤਾ।
ਭਾਜੀ ਧੱਕਾ, ਇਹ ਧੱਕਾ ਭਾਜੀ। ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ। ਭਾਰੀ ਧੱਕਾ ਕਰੀ ਜਾਂਦੇ ਆ।
ਟ੍ਰੈਫਿਕ ਨਿਯਮਾਂ ਦੀ ludhiana ਦੀਆਂ ਸੜਕਾਂ ਤੇ ਉਡਾਈਆਂ ਜਾ ਰਹੀਆਂ ਨੇ ਧੱਜੀਆਂ। ਬਿਲਕੁਲ ਜੀ, ਇੱਕ ਬੁਲਟ ਮੋਟਰਸਾਈਕਲ ਤੇ ਸਵਾਰ ਚਾਰ ਸਵਾਰੀਆਂ ਦੀ ਵੀਡੀਓ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ludhiana ਟ੍ਰੈਫਿਕ ਪੁਲਿਸ ਨੇ ਹਰਕਤ ਵਿੱਚ ਆ ਕੇ ਉਸ ਬੁਲਟ ਮੋਟਰਸਾਈਕਲ ਦਾ ਚਲਾਨ ਕੱਟ ਦਿੰਦੀ ਹੈ। ਦੱਸਦੀ ਹੈ ਕਿ ਜਾਣਕਾਰੀ ਦੇ ਅਨੁਸਾਰ ਇਹ ਵੀਡੀਓ ਟ੍ਰੈਫਿਕ ਜ਼ੋਨ 3 ਦੇ ਇੰਚਾਰਜ ਅਵਤਾਰ ਸਿੰਘ ਅਤੇ ਏਐਸਆਈ ਸੁਨੀਤਾ ਕੌਰ ਤੱਕ ਜਦੋਂ ਇਹ ਵੀਡੀਓ ਪਹੁੰਚਦੀ ਹੈ ਤਾਂ ਅਧਿਕਾਰੀਆਂ ਨੇ ਇਸ ਵੀਡੀਓ ਨੂੰ ਗੰਭੀਰਤਾ ਦੇ ਨਾਲ ਵੇਖਿਆ ਅਤੇ ਬੁਲਟ ਮੋਟਰਸਾਈਕਲ ਦਾ ਜਿਹੜਾ ਨੰਬਰ ਸੀ ਉਸ ਨੂੰ ਟਰੇਸ ਕਰਕੇ ਮਾਲਕ ਤੱਕ ਟ੍ਰੈਫਿਕ ਪੁਲਿਸ ਪਹੁੰਚਦੀ ਹੈ, ਜਿਸ ਤੋਂ ਬਾਅਦ ਮਾਲਕ ludhiana ਦੇ ਗਿੱਲ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਉਸ ਮੋਟਰਸਾਈਕਲ ਦਾ ਚਲਾਨ ਕੱਟ ਕੇ ਮਾਲਕ ਦੇ ਹੱਥ ਫੜਾ ਦਿੱਤਾ।
ਭਾਜੀ ਧੱਕਾ, ਇਹ ਧੱਕਾ ਭਾਜੀ। ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ। ਭਾਰੀ ਧੱਕਾ ਕਰੀ ਜਾਂਦੇ ਆ।
ਟ੍ਰੈਫਿਕ ਨਿਯਮਾਂ ਦੀ ludhiana ਦੀਆਂ ਸੜਕਾਂ ਤੇ ਉਡਾਈਆਂ ਜਾ ਰਹੀਆਂ ਨੇ ਧੱਜੀਆਂ। ਬਿਲਕੁਲ ਜੀ, ਇੱਕ ਬੁਲਟ ਮੋਟਰਸਾਈਕਲ ਤੇ ਸਵਾਰ ਚਾਰ ਸਵਾਰੀਆਂ ਦੀ ਵੀਡੀਓ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ludhiana ਟ੍ਰੈਫਿਕ ਪੁਲਿਸ ਨੇ ਹਰਕਤ ਵਿੱਚ ਆ ਕੇ ਉਸ ਬੁਲਟ ਮੋਟਰਸਾਈਕਲ ਦਾ ਚਲਾਨ ਕੱਟ ਦਿੰਦੀ ਹੈ। ਦੱਸਦੀ ਹੈ ਕਿ ਜਾਣਕਾਰੀ ਦੇ ਅਨੁਸਾਰ ਇਹ ਵੀਡੀਓ ਟ੍ਰੈਫਿਕ ਜ਼ੋਨ 3 ਦੇ ਇੰਚਾਰਜ ਅਵਤਾਰ ਸਿੰਘ ਅਤੇ ਏਐਸਆਈ ਸੁਨੀਤਾ ਕੌਰ ਤੱਕ ਜਦੋਂ ਇਹ ਵੀਡੀਓ ਪਹੁੰਚਦੀ ਹੈ ਤਾਂ ਅਧਿਕਾਰੀਆਂ ਨੇ ਇਸ ਵੀਡੀਓ ਨੂੰ ਗੰਭੀਰਤਾ ਦੇ ਨਾਲ ਵੇਖਿਆ ਅਤੇ ਬੁਲਟ ਮੋਟਰਸਾਈਕਲ ਦਾ ਜਿਹੜਾ ਨੰਬਰ ਸੀ ਉਸ ਨੂੰ ਟਰੇਸ ਕਰਕੇ ਮਾਲਕ ਤੱਕ ਟ੍ਰੈਫਿਕ ਪੁਲਿਸ ਪਹੁੰਚਦੀ ਹੈ, ਜਿਸ ਤੋਂ ਬਾਅਦ ਮਾਲਕ ludhiana ਦੇ ਗਿੱਲ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਉਸ ਮੋਟਰਸਾਈਕਲ ਦਾ ਚਲਾਨ ਕੱਟ ਕੇ ਮਾਲਕ ਦੇ ਹੱਥ ਫੜਾ ਦਿੱਤਾ।
ਭਾਜੀ ਧੱਕਾ, ਇਹ ਧੱਕਾ ਭਾਜੀ। ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ। ਭਾਰੀ ਧੱਕਾ ਕਰੀ ਜਾਂਦੇ ਆ।
ਟ੍ਰੈਫਿਕ ਨਿਯਮਾਂ ਦੀ ludhiana ਦੀਆਂ ਸੜਕਾਂ ਤੇ ਉਡਾਈਆਂ ਜਾ ਰਹੀਆਂ ਨੇ ਧੱਜੀਆਂ। ਬਿਲਕੁਲ ਜੀ, ਇੱਕ ਬੁਲਟ ਮੋਟਰਸਾਈਕਲ ਤੇ ਸਵਾਰ ਚਾਰ ਸਵਾਰੀਆਂ ਦੀ ਵੀਡੀਓ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ludhiana ਟ੍ਰੈਫਿਕ ਪੁਲਿਸ ਨੇ ਹਰਕਤ ਵਿੱਚ ਆ ਕੇ ਉਸ ਬੁਲਟ ਮੋਟਰਸਾਈਕਲ ਦਾ ਚਲਾਨ ਕੱਟ ਦਿੰਦੀ ਹੈ। ਦੱਸਦੀ ਹੈ ਕਿ ਜਾਣਕਾਰੀ ਦੇ ਅਨੁਸਾਰ ਇਹ